ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਖੁਸ਼ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਖੁਸ਼ੀਆਂ ਬਖਸ਼ੇ। ਤੇ ਹੁਣ ਆਪਾਂ ਇੱਕ ਤੁਹਾਨੂੰ ਬਾਤ ਸੁਣਾਉਣੇ ਆ। ਇਹ ਬਾਤ ਵੀ ਬਹੁਤ ਸੋਹਣੀ ਹੈ, ਕਿਉਂਕਿ ਸਾਰੀਆਂ ਹੀ ਬੀਬੀਆਂ ਜਿਹੜੀਆਂ ਦਾਦੀਆਂ ਨਾਨੀਆਂ, ਉਹਨਾਂ ਕੋਲੇ ਮੋਬਾਇਲ ਹਨ ਤੇ ਆਪਣੇ ਪੋਤਿਆਂ ਪੋਤੀਆਂ ਨੂੰ ਜ਼ਰੂਰ ਸੁਣਾਇਆ ਕਰੋ, ਸਿੱਖਿਆ ਕਰੋ, ਆਪ ਵੀ ਸਿੱਖੋ, ਆਪਣੇ ਬੱਚਿਆਂ ਨੂੰ ਸਿਖਾਓ। ਤੇ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਹੈ, ਕਿਉਂਕਿ ਬੱਚੇ ਜਿਹੜੇ ਆ ਉਹ ਇੰਗਲਿਸ਼ ਤਾਂ ਬਹੁਤ ਸਿੱਖਦੇ ਆ, ਪਰ ਜਿਹੜੀ ਪੰਜਾਬੀ ਹੈ ਉਹ ਚੀਜ਼ ਘੱਟ ਸਿੱਖ ਰਹੇ ਆ। ਤੇ ਇਹ ਆਪਣੀ ਜ਼ਿੰਮੇਵਾਰੀ ਹੈ ਕਿ ਆਪਣੀ ਮਾਂ ਬੋਲੀ ਪੰਜਾਬੀ ਹੈ ਤੇ ਉਹ ਆਪਾਂ ਨੂੰ ਜ਼ਰੂਰ ਸਿਖਾਉਣੀ ਚਾਹੀਦੀ ਹੈ। ਕਿਸੇ ਬਹਾਨੇ ਨਾਲ ਬੱਚੇ ਨੂੰ ਸਿਖਾਓ। ਮੈਂ ਇੱਕ ਤੁਹਾਨੂੰ ਬਾਤ ਸੁਣਾਉਣੀ ਆ। ਇਹ ਬਾਤ ਵੀ ਬਹੁਤ ਪਿਆਰੀ ਹੈ। ਤੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਗਿੱਦੜ ਹੈ ਤੇ ਇੱਕ ਸਹਿਆ ਹੈ, ਉਹ ਦੋਵੇਂ ਦੋਸਤ ਬਣ ਗਏ। ਜਦੋਂ ਉਹ ਦੋਸਤ ਬਣ ਜਾਂਦੇ ਨੇ ਤੇ ਉਹ ਕਹਿੰਦੇ ਆ ਵੀ ਇਕੱਠੇ ਰਹਿੰਦੇ ਆ। ਤੇ ਗਿੱਦੜ ਇੱਕ ਦਿਨ ਸਹੇ ਨੂੰ ਕਹਿੰਦਾ ਹੈ ਵੀ ਸਹਿਆ, ਆਪਾਂ ਨਾ ਇੱਕ ਬਾਗ ਲਾਈਏ ਛੋਟਾ ਜਿਹਾ। ਤੇ ਗਿੱਦੜ ਸਹਿਆ ਕਹਿੰਦਾ ਵੀ ਹਾਂ ਮਾਮਾ, ਬਾਗ ਆਪਾਂ ਲਾ ਲੈਂਦੇ ਹਾਂ। ਜਦੋਂ ਉਹ ਦੋਵੇਂ ਜਾਣੇ ਜਾਂਦੇ ਆ ਤੇ ਜਿਹੜਾ ਸਹਿਆ ਏ ਉਹ ਸਿਉਣ ਬੇਰੀ ਲੈ ਕੇ ਆਉਂਦਾ ਹੈ, ਤੇ ਜਿਹੜਾ ਗਿੱਦੜ ਏ ਉਹ ਲੈ ਆਉਂਦਾ ਧਰੇਕ, ਜਿਹਨੂੰ ਆਪਾਂ ਬਕੈ ਬਕੈਣ ਕਹਿ ਦਿੰਦੇ ਹਾਂ, ਕੌੜੀ, ਉਹ ਲੈ ਆਉਂਦਾ। ਉਹ ਦੋਵੇਂ ਲਾ ਦਿੰਦੇ ਆ ਤੇ ਕੋਲ ਦੀ ਨਦੀ ਲੰਘਦੀ ਹੈ। ਬੜੀ ਉਹਨਾਂ ਦੀ ਪਰਵਰਿਸ਼ ਕਰਦੇ ਆ, ਪਾਣੀ ਪਾਉਂਦੇ ਆ ਲਿਆ ਲਿਆ ਕੇ, ਤੇ ਉਹ ਛੇਤੀ ਹੀ ਰੁੱਖ ਬਣ ਜਾਂਦੇ ਆ। ਕਹਿੰਦੇ ਆ ਵੀ ਗਰਮੀ ਬਹੁਤ ਲੱਗਦੀ ਹੈ ਤੇ ਆਪਾਂ ਛਾਵੇਂ ਬਵਾਂਗੇ। ਜਦੋਂ ਉਹ ਮਾਰਚ ਦਾ ਮਹੀਨਾ ਆਉਂਦਾ ਹੈ, ਚੇਤਰ ਦਾ, ਤੇ ਨਿੰਮ ਵੀ ਫੁੱਟਦੀ ਹੈ। ਜਦੋਂ ਨਿੰਮ ਫੁੱਟਦੀ ਹੈ ਨਾ ਤੇ ਉਹ ਬੜੀ ਸਮੈਲ ਦਿੰਦੀ ਹੈ। ਉਹਦੇ ਫੁੱਲ ਬਹੁਤ ਪਿਆਰੇ ਲੱਗਦੇ ਆ। ਆਪਾਂ ਨੂੰ ਸਭ ਨੂੰ ਪਤਾ ਹੈ, ਜਿਹੜੀ ਧਰੇਕ ਹੁੰਦੀ ਹੈ ਉਹਦੇ ਫੁੱਲ ਬੜੇ ਸਮੈਲ ਦਿੰਦੇ ਜਦੋਂ ਨਵੇਂ ਨਵੇਂ ਫੁ ਫੁੱਲ ਨਿਕਲਦੇ ਆ, ਕੱਚੇ ਹੁੰਦੇ ਆ। ਤੇ ਜਿਹੜਾ ਜਿਹੜੀ ਹੈਗੀ ਹੈ ਬੇਰੀ, ਉਹਦੀ ਵੀ ਖੁਸ਼ਬੂ ਆਉਂਦੀ ਆ ਸਿਉਣ ਬੇਰੀ ਦੀ, ਜਦੋਂ ਖਿਚੜੀ ਲੱਗਦੀ ਹੈ, ਨਿੱਕੇ ਨਿੱਕੇ ਫੁੱਲ ਉਹਨੂੰ ਲੱਗਦੇ ਆ। ਤੇ ਉਹ ਬੜੇ ਖੁਸ਼ ਹੁੰਦੇ ਵੀ ਆਪਣਾ ਬਾਗ ਬਹੁਤ ਵਧੀਆ ਹੈ। ਤੇ ਜਿਹੜਾ ਸਹਿਆ ਹੈ ਨਾ, ਉਹ ਖੁਸ਼ ਹੁੰਦਾ ਹੈ ਵਿੱਚ ਵਿੱਚ ਵੀ ਕੋਈ ਨਹੀਂ ਮਾਮਾ, ਚਾਰ ਕੁ ਦਿਨ ਖੜ੍ਹ ਜਾ, ਜਦੋਂ ਫਲ ਲੱਗ ਗਿਆ ਨਾ ਉਦੋਂ ਵੇਖੀਂ। ਗਿੱਦੜ ਕਹਿੰਦਾ ਹੈ ਵੀ ਮੇਰਾ ਤਾਂ ਜਿਹੜਾ ਵੀ ਫੁੱਲ ਨੇ ਇਹਨਾਂ ਦੀ ਜ਼ਿਆਦਾ ਸਮੈਲ ਆਉਂਦੀ ਹੈ, ਵੀ ਤੇਰੀ ਬੇਰੀ ਦੇ ਫੁੱਲਾਂ ਦੀ ਖੁਸ਼ਬੂ ਨਹੀਂ ਆਉਂਦੀ। ਉਹ ਕਹਿੰਦਾ ਕੋਈ ਨਹੀਂ ਮਾਮਾ, ਚਾਰ ਕੁ ਦਿਨ ਖੜ੍ਹ ਜਾ, ਜਦੋਂ ਇਹਨਾਂ ਨੂੰ ਫਲ ਲੱਗ ਗਿਆ ਨਾ ਉਦੋਂ ਵੇਖੀਂ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਥੋੜ੍ਹਾ ਸਮਾਂ ਲੰਘਦਾ ਹੈ ਅਤੇ ਬੇਰੀ ਨੂੰ ਬੇਰ ਲੱਗ ਜਾਂਦੇ ਆ ਅਤੇ ਜਿਹੜੀ ਧਰੇਕ ਹੈ ਬਕੈਨ, ਉਹਨੂੰ ਲੱਗਦੀਆਂ ਘਟੋਨੀਆਂ। ਜਦੋਂ ਉਹਨੂੰ ਘਟੋਨੀਆਂ ਲੱਗਦੀਆਂ ਨਾ, ਤਾਂ ਉਹ ਗਿੱਦੜ ਫੇਰ ਵੇਖ ਕੇ ਖੁਸ਼ ਹੁੰਦਾ ਹੈ ਵੀ ਬੇਰੀ ਨੂੰ ਬੇਰ ਘੱਟ ਲੱਗੇ ਅਤੇ ਮੇਰਾ ਫਲ ਬਹੁਤ ਜ਼ਿਆਦਾ ਲੱਗ ਗਿਆ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਘਟੋਨੀਆਂ ਜਿਹੜੀਆਂ ਇਹ ਬਹੁਤ ਲੱਗ ਜਾਂਦੀਆਂ ਧਰੇਕਾਂ ਨੂੰ, ਬਕੈਨਾਂ ਨੂੰ। ਜਦੋਂ ਖਾਣ ਦਾ ਟਾਈਮ ਆਇਆ ਅਤੇ ਗਿੱਦੜ ਤਾਂ ਖਾਣ ਲੱਗਾ ਘਟੋਨੀਆਂ ਅਤੇ ਮੂੰਹ ਕੌੜਾ ਹੋ ਗਿਆ ਅਤੇ ਗਿੱਦੜ ਤਾਂ ਭੱਜਾ ਜਾਵੇ, ਥੂ ਥੂ ਕਰਦਾ ਅਤੇ ਨਦੀ ਨੂੰ ਪਾਣੀ ਅਤੇ ਉੱਥੇ ਜਾ ਕੇ ਕਰੂਲੀਆਂ ਕਰੇ ਅਤੇ ਬਾਕੜੇ। ਅਤੇ ਜਿਹੜਾ ਸਹਿਆ ਸੀ ਉਹ ਮਿੱਠੇ ਬੇਰ ਖਾਂਦਾ ਹੈ ਅਤੇ ਮੜਕ ਮੜਕ 'ਤੇ ਆਰਾਮ ਨਾਲ ਬੈਠਾ। ਅਤੇ ਗਿੱਦੜ ਜਦੋਂ ਆਇਆ ਮੂੰਹ ਮਾਂਹ ਧੋ ਕੇ, ਅਤੇ ਸਹਿਆ ਉਹਨੂੰ ਕਹਿਣ ਲੱਗਾ, ਮਾਮਾ ਮਾਮਾ ਵੀ ਤੈਨੂੰ ਕੀ ਹੋਇਆ, ਤੂੰ ਤਾਂ ਭੱਜ ਗਿਆ ਫਲ ਖਾਂਦਾ ਖਾਂਦਾ। ਕਹਿੰਦਾ ਵੀ ਮੇਰੇ ਨਾਲ ਤਾਂ ਬੁਰੀ ਹੋਈ, ਉਹ ਤਾਂ ਕੌੜੀਆਂ ਹੀ ਬੜੀਆਂ ਅਤੇ ਮੇਰਾ ਤਾਂ ਮੂੰਹ ਕੌੜਾ ਹੋ ਗਿਆ ਅਤੇ ਮੈਂ ਤਾਂ ਹੁਣ ਕਰੂਲੀਆਂ ਕਰਕੇ ਆਇਆ, ਮੈਨੂੰ ਇੱਕ ਬੇਰ ਦੇ ਦੇ, ਮੈਂ ਮੂੰਹ ਮਿੱਠਾ ਕਰ ਲਾਂ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤੇਰਾ ਪ੍ਰਬੰਧ ਕਰਕੇ ਆਉਣਾ, ਮੈਂ ਪਿੰਡ ਜਾਂਦਾ ਅਤੇ ਤੇਰੇ ਵਾਸਤੇ ਮਿੱਠੀ ਪੰਜੀਰੀ ਲੈ ਕੇ ਆਉਣਾ। ਉਹ ਕਹਿੰਦਾ ਚੰਗਾ। ਉਹ ਨਾ ਜਿਹੜਾ ਸਹਿਆ ਉਹ ਆਪਦਾ ਭਾਂਡਾ ਫੜਦਾ ਹੈ ਅਤੇ ਪਿੰਡ ਆ ਜਾਂਦਾ ਹੈ। ਲਾਗੇ ਜਿਹੜਾ ਨਗਰ ਸੀ ਉੱਥੇ ਜਾ ਕੇ ਅਤੇ ਵੇਂਹਦਾ ਕੀ ਹੈ ਵੀ ਅੱਗੇ ਇੱਕ ਬੀਬੀ ਚੱਕੀ ਪੀੜਦੀ ਆ ਅਤੇ ਜੌਂ ਜਿਹੜੇ ਹੁੰਦੇ ਉਹਨਾਂ ਦੇ ਸੱਤੂ ਪੀਂਹਦੀ, ਕਿਉਂਕਿ ਅੱਗੇ ਬੀਬੀਆਂ ਪੀਹ ਕੇ ਰੱਖ ਲੈਂਦੀਆਂ ਸੀ ਸੱਤੂ, ਵੀ ਗਰਮੀ ਦੇ ਵਿੱਚ ਜਦੋਂ ਵਾਢੀ ਕਰਦੇ ਸੀ ਬੰਦੇ ਤਾਂ ਉਦੋਂ ਉਹਨਾਂ ਨੂੰ ਪਾਣੀ ਵਿੱਚ ਘੋਲ ਕੇ ਦਿੰਦੀਆਂ ਸੀ ਵੀ ਇਹ ਠੰਡੇ ਹੁੰਦੇ ਆ, ਨਾਲ ਗੁੜ ਅਤੇ ਸੱਤੂ ਜੌਆਂ ਦੇ। ਉਹ ਜਦੋਂ ਪੀਹ ਪੀਂਹਦੀ ਪਈ ਆ ਅਤੇ ਉਹਨੂੰ ਜਾ ਕੇ ਕਹਿੰਦਾ ਹੈ ਵੀ ਮੈਂ ਤੂੰ ਵੀ ਜਿਵੇਂ ਤੇਰੇ ਪਰਿਵਾਰ ਜੀਵੇ, ਤੇਰੇ ਪੁੱਤ ਪੋਤਰੇ ਜੀਣ, ਤੈਨੂੰ ਵਾਧੂ ਫਸਲ ਹੋਵੇ ਅਤੇ ਤੇਰਾ ਘਰ ਪਰਿਵਾਰ ਘਰ ਪਰਿਵਾਰ ਵਧੀਆ ਹੋਵੇ, ਤੇਰਾ ਵਧੀਆ ਵਧੀਆ ਉੱਚੀਆਂ ਉੱਚੀਆਂ ਮੰਜ਼ਲਾਂ ਪੈ ਜਾਣ ਅਤੇ ਮੱਝਾਂ ਗਾਵਾਂ ਤੇਰੀਆਂ ਜਿਉਂਦੀਆਂ ਰਹਿਣ, ਅਤੇ ਤੂੰ ਐਂ ਕਰ ਵੀ ਮੈਨੂੰ ਥੋੜ੍ਹੇ ਜਿਹੇ ਨਾ ਸੱਤੂ ਦੇ ਦੇ। ਉਹ ਬੀਬੀ ਜਿਹੜੀ ਨਾ ਉਹਨੂੰ ਸਹੇ ਦੀ ਗੱਲ ਸੁਣ ਕੇ, ਚਲੋ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਕੋਈ ਅਸੀਸਾਂ ਦਿੰਦਾ ਤਾਂ ਆਪਾਂ ਉਹਨੂੰ ਜ਼ਰੂਰ ਖੈਰ ਪਾਉਂਦੇ ਹਾਂ। ਉਹਨੇ ਸਹੇ ਨੂੰ ਥੋੜ੍ਹੇ ਜਿਹੇ, ਉਹਨੂੰ ਕਹਿੰਦੀ ਲਿਆ ਭਾਂਡਾ, ਉਹਨੇ ਸਹੇ ਨੂੰ ਸੱਤੂ ਦੇ ਤੇ। ਜਦੋਂ ਸੱਤੂ ਦੇ ਦਿੰਦਾ ਹੈ ਨਾ ਕਿ ਸਹਿਆ ਅਗਲੇ ਘਰੇ ਚਲਾ ਜਾਂਦਾ। ਜਦੋਂ ਅਗਲੇ ਘਰੇ ਜਾਂਦਾ, ਅੱਗੇ ਇੱਕ ਬੀਬੀ ਦੁੱਧ ਰਿੜਕਦੀ ਹੈ। ਜਦੋਂ ਬੀਬੀ ਦੁੱਧ ਰਿੜਕਦੀ ਹੈ ਨਾ, ਉਹਨੂੰ ਜਾ ਕੇ ਆਂਹਦਾ ਵੀ ਤੂੰ ਹੀ ਜਿਵੇਂ ਤੇਰੇ ਮੱਝਾਂ ਗਾਵਾਂ ਜਿਉਣ, ਤੇਰੇ ਮਾਲ ਡੰਗਰ 'ਤੇ ਮਹਾਰਾਜ ਪਰਮਾਤਮਾ ਹੱਥ ਰੱਖੇ ਅਤੇ ਤੇਰਾ ਬਹੁਤਾ ਘਿਓ ਨਿਕਲੇ, ਤੇਰੀ ਲੱਸੀ ਜਿਹੜੀ ਆ ਇਹ ਤੇਰੇ ਪੁੱਤ ਪੋਤਰੇ ਪੀਣ, ਉਹਨਾਂ ਨੂੰ ਜਵਾਨੀਆਂ ਮਾ ਉਹ ਮਾਣਨ, ਤੇਰੀਆਂ ਨੂੰਹਾਂ ਜਿਹੜੀਆਂ ਏ ਉਹ ਆਗਿਆਕਾਰ ਹੋਣ, ਤੇਰੇ ਮਹਿਲ ਮਾੜੀਆਂ ਪੈਣ, ਤੇਰੀ ਫਸਲ ਜ਼ਿਆਦਾ ਹੋਵੇ ਅਤੇ ਤੂੰ ਐਂ ਕਰ ਵੀ ਮੈਨੂੰ ਥੋੜ੍ਹਾ ਜਿਹਾ ਘਿਓ ਦੇ ਦੇ।
ਤੂੰ ਤਾਂ ਬੜੀ ਕਰਮਾਂ ਵਾਲੀ ਹੈ। ਅਤੇ ਉਹ ਕਹਿੰਦੀ ਆ ਵੀ ਠੀਕ ਆ। ਉਹਨੇ ਨਾ ਉਹਨੂੰ ਚੱਲ ਉਹਨਾਂ ਦੀ ਲਿਆ ਸਹਿਆ ਆਪਦਾ ਭਾਂਡਾ, ਉਹਨੇ ਉਹਨੂੰ ਥੋੜ੍ਹਾ ਜਿਹਾ ਘਿਓ ਦੇ ਤਾ। ਸਹਿਆ ਲੈ ਕੇ ਅਤੇ ਅੱਗੇ ਤੁਰ ਪਿਆ। ਜਦੋਂ ਅੱਗੇ ਜਾਂਦਾ ਨਾ ਅਤੇ ਅੱਗੇ ਇੱਕ ਹੈਗਾ ਏ ਜੱਟ ਅਤੇ ਉਹਨੇ ਵੇਲਣਾ ਜੁੱਤਾ ਅਤੇ ਗੁੜ ਕੱਢੀ ਜਾਂਦਾ, ਬੜਾ ਹੀ ਸੋਹਣੀ ਸਮੈਲ ਆਉਂਦੀ ਗੁੜ ਦੀ। ਉੱਧਰ ਨੂੰ ਸਹਿਆ ਚਲਾ ਜਾਂਦਾ। ਸਹਿਆ ਜਾ ਕੇ ਉਹਨੂੰ ਆਂਹਦਾ ਹੈ ਵੀ ਤੇਰਾ ਜ਼ਿਆਦਾ ਗੁੜ ਨਿਕਲੇ, ਤੇਰਾ ਕਮਾਦ ਅੱਗੇ ਨਾਲੋਂ ਵੀ ਜ਼ਿਆਦਾ ਹੋਵੇ, ਤੇਰੇ ਬਲਦ ਨਾ ਜਿਉਂਦੇ ਰਹਿਣ, ਤੰਦਰੁਸਤ ਰਹਿਣ, ਤੂੰ ਵੀ ਤੰਦਰੁਸਤ ਰਹੇ, ਤੇਰੇ ਪੁੱਤ ਪੋਤਰੇ ਵੀ ਤੰਦਰੁਸਤ ਰਹਿਣ ਅਤੇ ਤੇਰਾ ਗੁੜ ਬਾਹਲਾ ਨਿਕਲੇ, ਤੇਰੀ ਫਸਲ ਜ਼ਿਆਦਾ ਹੋਵੇ, ਵਾਧੂ ਮਾਇਆ ਹੋਵੇ ਤੇਰੇ ਕੋਲ ਅਤੇ ਤੂੰ ਮੌਜਾਂ ਮਾਣੇ, ਖੁਸ਼ੀਆਂ ਮਾਣੇ ਅਤੇ ਤੇਰੇ ਤੇਰੇ ਬੱਚੇ ਤੇਰੇ ਆਗਿਆਕਾਰ ਹੋਣ ਅਤੇ ਮੈਨੂੰ ਐਂ ਕਰ ਵੀ ਥੋੜ੍ਹਾ ਇੱਕ ਪੇਸੀ ਗੁੜ ਦੀ ਦੇ ਦੇ। ਉਹ ਜੱਟ ਨੇ ਨਾ ਸਹੇ ਨੂੰ ਇੱਕ ਪੇਸੀ ਗੁੜ ਦੀ ਦੇ ਤੀ। ਸਹਿਆ ਮਾਰਦਾ ਟਪੂਸਣੀਆਂ ਅਤੇ ਸਹਿਆ ਉਹਦੇ ਬਾਗ 'ਚ ਆ ਗਿਆ। ਆਇਆ ਅਤੇ ਆਣ ਕੇ ਸਹੇ ਨੇ ਬਣਾਈ ਪੰਜੀਰੀ। ਜਿਹੜਾ ਗਿੱਦੜ ਸੀ ਉਹ ਸੁੱਤਾ ਪਿਆ ਸੀ। ਸਹਿਆ ਪੰਜੀਰੀ ਬਣਾ ਕੇ ਅਤੇ ਖਾਂਦਾ। ਜਦੋਂ ਖਾਂਦਾ ਤਾਂ ਗਿੱਦੜ ਨੂੰ ਆਈ ਸਮੈਲ ਅਤੇ ਗਿੱਦੜ ਆਂਹਦਾ ਵੀ ਸਹੇ ਨੂੰ ਵੀ, ਭਾਣਜਾ ਇਹ ਕੀ, ਤੂੰ ਪੰਜੀਰੀ ਦਾ ਸਮਾਨ ਕਿਵੇਂ ਲੈ ਆਇਆ? ਉਹ ਆਂਹਦਾ ਵੀ ਮੈਂ ਨਾ ਪਿੰਡ ਗਿਆ, ਜਦੋਂ ਗਿਆ ਤਾਂ ਉੱਥੇ ਜਾ ਕੇ ਅਤੇ ਇਸ ਤਰ੍ਹਾਂ ਅਸੀਸਾਂ ਦਿੱਤੀਆਂ ਅਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਤੂੰ ਤੁਸੀਂ ਮੈਨੂੰ ਰਸਤ ਦੇ ਦਿਓ ਅਤੇ ਉਹਨਾਂ ਮੈਨੂੰ ਦੇ ਦਿੱਤੀ ਅਤੇ ਮੈਂ ਪੰਜੀਰੀ ਬਣਾ ਲਈ। ਆਂ ਅਤੇ ਗਿੱਦੜ ਕਹਿਣ ਲੱਗਾ ਵੀ ਅਸੀਸਾਂ ਕੀ ਦਿੱਤੀਆਂ? ਉਹ ਆਂਹਦਾ ਵੀ ਮੈਂ ਨਾ ਜਦੋਂ ਬੀਬੀ ਦੇ ਘਰੇ ਗਿਆ ਨਾ ਜਿਹੜੀ ਚੱਕੀ ਪੀਂਹਦੀ ਸੀ, ਮੈਂ ਉਹਨੂੰ ਆਖਿਆ ਤੂੰ ਹੀ ਮਰੇ, ਤੇਰੀ ਚੱਕੀ ਟੁੱਟ ਜੇ, ਤੇਰਾ ਮਾਲ ਡੰਗਰ ਮਰ ਜੇ, ਤੈਨੂੰ ਬਾਹਰੋਂ ਵੀ ਕੁਛ ਨਾ ਆਵੇ ਅਤੇ ਭੁੱਖੀ ਮਰੇ ਅਤੇ ਝੋਪੜੀ ਝੁੱਗੀ ਲਾ ਕੇ ਬਹਿ ਜਾਵੇਂ ਅਤੇ ਮੈਨੂੰ ਥੋੜ੍ਹਾ ਜਿਹਾ ਦੇ ਦੇ, ਸੱਤੂ ਦੇ ਦੇ। ਉਹਨੇ ਮੈਨੂੰ ਸੱਤੂ ਦੇ ਦਿੱਤੇ ਡਰਦੀ ਨੇ। ਅਤੇ ਅਗਲੇ ਘਰੇ ਗਿਆ ਤਾਂ ਉਹਨੂੰ ਵੀ ਮੈਂ ਐਵੇਂ ਹੀ ਆਖਿਆ ਅਤੇ ਜੇ ਮੈਂ ਗੁੜ ਵਾਲੇ ਕੋਲ ਗਿਆ ਤਾਂ ਉਹਨਾਂ ਸਾਰਿਆਂ ਮੈਨੂੰ ਦੇ ਤੇ ਅਤੇ ਤੂੰ ਵੇਖ ਲੈ ਜੇ ਲਿਆਉਣੇ ਤਾਂ। ਉਹ ਆਂਹਦਾ ਮੈਂ ਤੇਰੇ ਕੋਲੋਂ ਤਾਂ ਕੀ ਖਾਣੀ, ਫਿਰ ਥੋੜ੍ਹੀ ਜਿਹੀ ਮੈਂ ਵੀ ਤੇਰੇ ਨਾਲ ਲਿਆ ਕੇ ਬਣਾ ਕੇ ਖਾਊਂਗਾ, ਮੈਂ ਵੀ ਜਾਂਦਾ। ਗਿੱਦੜ ਵੀ ਭੱਜਾ। ਜਦੋਂ ਗਿੱਦੜ ਗਿਆ ਅਤੇ ਉਹ ਬੀਬੀ ਜਿਹੜੀ ਆ ਉਹ ਚੱਕੀ ਪੀਂਹਦੀ ਪਈ ਆ ਸੱਤੂ, ਅਤੇ ਉਹਨੂੰ ਜਾ ਕੇ ਆਂਹਦਾ ਵੀ ਤੂੰ ਵੀ ਮਰੇ, ਤੇਰੀ ਚੱਕੀ ਵੀ ਟੁੱਟ ਜਾਵੇ, ਤੂੰ ਬਿਮਾਰ ਹੋ ਜਾਏ, ਤੂੰ ਮੰਜੀ 'ਤੇ ਪੈ ਜਾਏ, ਤੇਰਾ ਮਾਲ ਡੰਗਰ ਵੀ ਮਰ ਜਾਵੇ, ਤੈਨੂੰ ਬਾਹਰੋਂ ਕੁਛ ਨਾ ਆਵੇ, ਤੂੰ ਭੁੱਖੀ ਮਰੇ, ਕੋਠਾ ਮਠਲਾ ਤੇਰਾ ਢਹਿ ਜੇ ਅਤੇ ਤੇਰੇ ਧੀਆਂ ਪੁੱਤ ਜਿਹੜੇ ਉਹ ਵੀ ਤੇਰੇ ਤੇਰੇ ਨਾਲ ਲੜਨ ਅਤੇ ਮੰਜੀ 'ਤੇ ਪੈ ਜਾਣ ਅਤੇ ਤੂੰ ਮੈਨੂੰ ਸੱਤੂ ਦੇ ਦੇ। ਉਹ ਆਂਹਦੀ, ਹਾਏ ਮਰ ਜਾਣਿਆ, ਤੂੰ ਕੀ ਮੈਨੂੰ ਬੋਲਦਾ? ਉਹ ਫੇਰ ਉਹ ਗੱਲ ਹੀ। ਜਦੋਂ ਉਹਨੇ ਇਹ ਗੱਲ ਆਖੀ ਨਾ, ਉਹਨੇ ਚੁੱਕਿਆ ਡੰਡਾ, ਉਹਦੇ ਕੋਲ ਪਿਆ ਸੀ, ਉਹਨੇ ਕੜਾਊਂ ਕਰਦਾ ਮਾਰਿਆ ਗਿੱਦੜ ਦੇ। ਗਿੱਦੜ ਤਾਂ ਜਿਉਂ ਭੱਜਾ ਅਤੇ ਰੋ ਚਾਉ ਚਾਉ ਕਰਦਾ, ਅਤੇ ਗਿੱਦੜ ਦਾ ਪਿੱਛਾ ਭੌਂ ਕੇ ਨਾ ਵੇਖਿਆ ਵੀ ਬੀਬੀ ਪਿੱਛੇ ਹੈਗੀ ਕਿ ਨਹੀਂ ਹੈਗੀ।
ਉਹ ਤਾਂ ਅਗਲੇ ਘਰੇ ਆ ਗਿਆ। ਜਦੋਂ ਅਗਲੇ ਘਰੇ ਆਇਆ ਨਾ, ਤੇ ਉੱਥੇ ਬੀਬੀ ਦੁੱਧ ਰਿੜਕੇ ਰਿੜਕੇ ਤੇ ਉਹਨੂੰ ਜਾ ਕੇ ਆਂਦਾ, ਤੂੰ ਵੀ ਮਰੇ, ਤੇਰੀਆਂ ਮੱਝਾਂ ਮਰਨ, ਤੇਰਾ ਘਿਓ ਦੀ ਥਾਂ 'ਤੇ ਕਾਲਾ ਗਾਰਾ ਨਿਕਲੇ ਤੇ ਜਿਹੜਾ ਲੱਸੀ ਪੀਵੇ ਉਹ ਵੀ ਬਿਮਾਰ ਹੋਵੇ, ਤੈਨੂੰ ਬਾਹਰੋਂ ਵੀ ਕੁਛ ਨਾ ਆਵੇ, ਭੁੱਖੀ ਮਰੇ, ਮੰਜੀ 'ਤੇ ਪਵੇਂ, ਮੰਗ ਕੇ ਖਾਵੇਂ ਤੇ ਮੈਨੂੰ ਤੇਰੇ 'ਤੇ ਗਰੀਬੀ ਆ ਜੇ ਤੇ ਮੈਨੂੰ ਦੇ ਦੇ ਘਿਓ। ਉਹ ਆਂਹਦੀ, ਮਰ ਜਾ ਤੂੰ, ਇਹ ਕੀ ਗੱਲ ਕੀਤੀ, ਖੜ੍ਹ ਜਾ ਤੂੰ। ਉਹ ਕਰਦਾ ਆਂਹਦਾ, ਫਿਰ ਉਹ ਕਲਾਨ ਉਹਨੇ ਸ਼ੁਰੂ ਕਰ ਲਈ ਤੇ ਆਂਹਦਾ, ਤੂੰ ਕਰਮਾਂ ਵਾਲੀ, ਤੂੰ ਦੇ ਦੇ ਵੀ। ਨਾਲੇ ਤਾਂ ਉਹਨੂੰ ਬਦ ਅਸੀਸਾਂ ਦੇ ਤੀਆਂ। ਉਹਦੇ ਕੋਲ ਪਈ ਸੀ ਇੱਟ, ਦੁੱਧ ਰਿੜਕਦੀ ਸੀ। ਉਹਨੇ ਇੱਟ ਮਾਰੀ ਚਲਾਵੀਂ ਤੇ ਉਹਨਾਂ ਦਾ ਚੰਗਾ ਲੱਕ ਤੋੜਿਆ ਤੇ ਮਗਰ ਲੱਗ ਲੱਗ ਗਏ ਕੁੱਤੇ ਤੇ ਗਿੱਦੜ ਤਾਂ ਉੱਡਿਆ ਜਾਵੇ, ਪਿੱਛਾ ਭੌਂ ਕੇ ਨਾ ਵੇਖੇ। ਜਦੋਂ ਗਿੱਦੜ ਭੱਜਾ ਜਾਂਦਾ ਨਾ, ਤੇ ਅੱਗੇ ਜੱਟ ਦਾ ਵੇਲਣਾ ਆ ਗਿਆ। ਜੱਟ ਦਾ ਵੇਲਣਾ ਆ ਗਿਆ, ਜੱਟ ਨੇ ਨਾ ਕੁੱਤਿਆਂ ਨੂੰ ਭਜਾਇਆ ਤੇ ਗਿੱਦੜ ਖਲੋ ਗਿਆ ਉੱਥੇ। ਜੱਟ ਕਹਿੰਦਾ ਵੀ ਕਿਵੇਂ ਮਾਮਾ, ਫਿਰ ਕਿਵੇਂ, ਵਾਹਵਾ ਪਿੰਡੋਂ ਰਸਤ ਪਾਣੀ ਮਿਲ ਗਿਆ? ਤੇ ਗਿੱਦੜ ਚੁੱਪ। ਉਹ ਨਾ ਜੱਟ ਨੂੰ ਆਂਹਦਾ ਏ, ਤੂੰ ਵੀ ਮਰੇ ਤੇ ਤੇਰੇ ਬਲਦ ਵੀ ਮਰ ਜਾਣ ਤੇ ਤੇਰੇ ਕੰਮ ਵੀ ਨਾ ਤੇਰੇ ਕੰਮ 'ਤੇ ਆਉਣ, ਤੇਰੀ ਫਸਲ ਵੀ ਸਾਰੀ ਜਿੰਨੀ ਸਾਰੀ ਕਮਾਦ ਦੀ ਅੱਗ ਲੱਗ ਕੇ ਸੜ ਜੇ ਤੇ ਜੋ ਵੀ ਤੇਰਾ ਹੈਗਾ ਹੈ ਕੱਖ ਨਾ ਰਵੇ, ਤੇਰੇ ਪੁੱਤ ਪੋਤਰੇ ਸਭ ਮਰ ਜਾਣ, ਤੇਰਾ ਗਰੀਬੀ ਆ ਜੇ, ਤੂੰ ਭੁੱਖਾ ਮਰੇ, ਮੰਗ ਕੇ ਖਾਵੇਂ ਤੇ ਮੈਨੂੰ ਇੱਕ ਗੁੜ ਦੀ ਪੇਸੀ ਦੇ ਦੇ। ਉਹਦੇ ਹੱਥ ਸੀ ਝਾਰਨੀ ਜੱਟ ਦੇ, ਜਿਹੜੀ ਉਹਨੇ ਕੁੱਤਿਆਂ ਨੂੰ ਮਾਰ ਕੇ ਭਜਾਏ ਨਾ, ਉਹ ਲੱਗਾ ਸੀ ਤੋਂ ਗੁੜ ਤੋਂ ਮੈਲ ਲਾਹੁਣ ਛਾਨਣੀ ਨਾਲ। ਉਹੋ ਹੀ ਛਾਨਣੀ ਉਹਨੇ ਮਾਰੀ ਤੱਤੀ ਤੱਤੀ ਉਹਦੇ ਗਿੱਦੜ ਦੇ ਦੇ ਗਿੱਦੜ ਤਾਂ ਉੱਡਿਆ ਜਾਵੇ, ਪਿੱਛਾ ਭੌਂ ਕੇ ਨਾ ਵੇਖੇ ਵੀ ਕਿੱਥੇ ਕੋਈ ਹੈਗਾ ਕਿ ਨਹੀਂ। ਚੰਗਾ ਉਹਨੇ ਠੱਪਿਆ ਉਹਦੇ ਨਾਲ। ਜਦੋਂ ਭੱਜਾ ਸਹਿਆ ਨਾਲੇ ਤਾਂ ਖਾਂਦਾ ਪੰਜੀਰੀ ਤੇ ਨਾਲੇ ਹੱਸਦਾ। ਤੇ ਸਹਿਆ ਆਂਹਦਾ, ਜਦੋਂ ਸਾਹੋ ਸਾਹੀ ਹੋਇਆ, ਗਿੱਦੜ ਆਉਂਦਾ ਸਹੇ ਦੇ ਕੋਲ। ਸਹਿਆ ਆਂਹਦਾ, ਸੁਣਾ ਮਾਮਾ, ਫਿਰ ਕਿੰਨੀ ਕੁ ਰਸਤ ਮਿਲੀ? ਗਿੱਦੜ ਤਾਂ ਰੋਵੇ ਵੀ ਮੈਨੂੰ ਰਸਤ ਕੀ ਮਿਲੀ, ਉਹਨਾਂ ਨੇ ਤਾਂ ਮੈਨੂੰ ਕੁੱਟਿਆ। ਉਹ ਆਂਹਦਾ, ਫਿਰ ਤੂੰ ਵੀ ਕੋਈ ਨਾ ਕੋਈ ਮਾੜੀ ਚੰਗੀ ਕੀਤੀ ਹੋਣੀ ਆ, ਤਾਂ ਹੀ ਕੁੱਟਿਆ, ਉਹ ਤਾਂ ਨਹੀਂ ਤੇ ਦਿੰਦੇ ਰਸਤ ਤੈਨੂੰ। ਆਂਹਦਾ, ਜਿਵੇਂ ਤੂੰ ਮੈਨੂੰ ਆਖਿਆ ਸੀ ਮੈਂ ਉਵੇਂ ਕੀਤਾ। ਸਹਿਆ ਤਾਂ ਹੱਸੇ ਤੇ ਖੁਸ਼ੀਆਂ ਮਨਾਵੇ, ਮਾਰੇ ਟਪੂਸਣੀਆਂ ਤੇ ਗਿੱਦੜ ਰੋਵੇ। ਤੇ ਨਾਲੇ ਉੱਥੇ ਬਾਗ 'ਚ ਬੈਠੇ ਦੋਵੇਂ ਜਾਣੇ। ਹੁਣ ਗਿੱਦੜ ਜਿਹੜਾ ਹੈ ਉਹ ਤਾਂ ਲਾਉਂਦਾ ਪੱਟੀਆਂ ਤੇ ਸਹਿਆ ਯਾਰ ਪੰਜੀਰੀ ਖਾਂਦਾ ਤੇ ਚਿਮਚੇ ਚਲਾਉਂਦਾ, ਖੁਸ਼ ਹੁੰਦਾ।
ਅਤੇ ਇਹ ਸੀ ਇੱਕ ਕਹਾਣੀ। ਅਤੇ ਦੋਵੇਂ ਜਾਣੇ ਫਿਰ ਉਹ ਰਹਿੰਦੇ ਇਕੱਠੇ। ਅਤੇ ਪਰ ਜਦੋਂ ਆਪਾਂ ਇਹਦੇ ਤੋਂ ਥੋੜ੍ਹੀ ਜਿਹੀ ਇਹ ਸੇਧ ਮਿਲਦੀ ਹੈ ਵੀ ਕਦੀ ਵੀ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਜੇ ਆਪਾਂ ਪ੍ਰੇਮ ਨਾਲ ਕਿਸੇ ਨੂੰ ਬੋਲਾਂਗੇ ਤਾਂ ਉੱਥੋਂ ਆਪਾਂ ਕੁਛ ਨਾ ਕੁਛ ਲੈ ਡਿੱਗਦੇ ਹਾਂ, ਅਤੇ ਜੇ ਆਪਾਂ ਮਾੜਾ ਬੋਲਾਂਗੇ ਤਾਂ ਫਿਰ ਮਾੜੇ ਦਾ ਤਾਂ ਮਾੜਾ ਹੀ ਨਤੀਜਾ ਹੁੰਦਾ ਹੈ। ਕੌੜਾ ਫਲ ਜਿਹੜਾ ਹੈ ਉਹ ਵੱਧਦਾ ਤਾਂ ਬਹੁਤ ਛੇਤੀ ਹੈ, ਗਿੱਦੜ ਦੇ ਜਿਹੜੀ ਧਰੇਕ ਲਾਈ ਸੀ, ਕਿਉਂਕਿ ਧਰੇਕ ਬਹੁਤ ਛੇਤੀ ਵੱਧਦੀ ਹੈ, ਪਰ ਕੌੜੇ ਦਾ ਨਤੀਜਾ ਤਾਂ ਕੌੜਾ ਹੀ ਹੁੰਦਾ ਹੈ। ਅਤੇ ਜੇ ਬੇਰੀ ਸਾਲ ਦੋ ਸਾਲ ਖੜੋ ਕੇ ਬੇਰ ਦਿੱਤੇ ਅਤੇ ਫਿਰ ਉਹਦੇ ਮਿੱਠੇ ਵੀ ਹੁੰਦੇ ਆ, ਵੀ ਉਹਦੇ ਬੇਰ ਦੇਰ ਨਾਲ ਲੱਗੇ ਸੀ ਅਤੇ ਉਹ ਤਾਂ ਮਿੱਠੇ ਫਲ ਖਾਂਦਾ ਸਹਿਆ, ਜੇ ਉਹ ਮਿੱਠਾ ਬੋਲਦਾ ਅਤੇ ਸਹਿਆ। ਜੇ ਗਿੱਦੜ ਕੌੜਾ ਬੋਲਦਾ ਸੀ ਤਾਂ ਉਹਨੇ ਫਿਰ ਕੌੜੇ ਨੇ ਨਾਲੇ ਤਾਂ ਛਿੱਤਰ ਖਾਧੇ ਅਤੇ ਨਾਲੇ ਉਹਨੂੰ ਮਿਲਿਆ ਵੀ ਕੁਛ ਨਹੀਂ। ਇਹਦੇ ਤੋਂ ਇਹ ਸੇਧ ਮਿਲਦੀ ਹੈ ਵੀ ਕਦੀ ਵੀ ਕਿਸੇ ਦਾ ਮਨ ਨਾ ਦੁਖਾਓ, ਮਨ ਨਹੀਂ ਦੁਖਾਉਣਾ ਚਾਹੀਦਾ। ਹਮੇਸ਼ਾ ਹੀ ਪਾਣੀ ਨੀਵੇਂ ਨੂੰ ਜਾਂਦਾ ਹੈ ਅਤੇ ਉੱਚੇ ਨੂੰ ਤਾਂ ਆਪਾਂ ਬੰਨ੍ਹ ਕੇ ਵੀ ਪਾਈਏ ਤਾਂ ਨਹੀਂ ਬੱਝਦਾ। ਅਤੇ ਇਹ ਆਪਾਂ ਨੂੰ ਸੋਚ ਲੈਣਾ ਚਾਹੀਦਾ ਹੈ। ਅਤੇ ਇਹ ਇੱਕ ਛੋਟੀ ਜਿਹੀ ਹੈ ਸਟੋਰੀ ਅਤੇ ਨਾਲੇ ਇਹ ਖੁਸ਼ ਹੋਣ ਵਾਲੀ ਹੈ, ਕਿਉਂਕਿ ਇਹ ਨਾ ਕਹੋ ਵੀ ਗਿੱਦੜ ਅਤੇ ਸਹਿਆ ਬੋਲਦੇ ਕਿਵੇਂ ਸੀ। ਜਿਹੜੇ ਜ਼ਮਾਨਿਆਂ ਦੀ ਇਹ ਕਹਾਣੀ ਬਣੀ ਹੋਏਗੀ, ਪਹਿਲਾਂ ਜਾਨਵਰ ਵੀ ਬੋਲਦੇ ਹੁੰਦੇ ਸੀ, ਉਹਨਾਂ ਨੂੰ ਭਾਖਿਆ ਸਾਰੀ ਆਉਂਦੀ ਸੀ। ਰਾਜੇ ਰਾਣੀਆਂ ਦੀਆਂ ਆਪਾਂ ਕਹਾਣੀਆਂ ਸੁਣਾਉਂਦੇ ਹਾਂ ਅਤੇ ਇਹ ਇੱਕ ਹੈ ਤਾਂ ਕਿਸੇ ਬੰਦੇ ਦੀ ਬਣੀ ਹੋਏਗੀ ਅਤੇ ਪਰ ਗਿੱਦੜ ਅਤੇ ਸਹੇ ਦੀ ਉਹਨਾਂ ਨੇ ਸਟੋਰੀ ਬਣਾਤੀ, ਜਿਸ ਜਿਹਨੇ ਵੀ ਸ਼ੁਰੂ ਕੀਤੀ ਹੋਏਗੀ। ਅਤੇ ਤੁਸੀਂ ਇਹ ਇਹਦਾ ਆਨੰਦ ਮਾਣੋ ਅਤੇ ਕੱਲ੍ਹ ਨੂੰ ਆਪਾਂ ਕੋਈ ਹੋਰ ਨਵੀਂ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਅਤੇ ਮੈਨੂੰ ਦਿਓ ਆਗਿਆ, ਧੰਨਵਾਦ ਜੀ, ਫੇਰ ਮਿਲਦੇ ਹਾਂ।